ਆਖਰ ਭਿਆਨਕ ਜੰਗ ਲੱਗਣ ਮਗਰੋਂ ਦਰਬਾਰ ਸਾਹਿਬ ਦਾ ਕੀ ਹੋਵੇਗਾ? ਇਹ ਭਵਿੱਖਬਾਣੀ ਸੰਤਾਂ ਦੀ ਸੁਣ ਕੇ ਹੈਰਾਨ ਰਹਿ ਜਾਓਗੇ ਤੁਸੀਂ ਸਾਰੇ। Gurbani Katha Chamatkar channel subscribe ਕਰ ਲਿਓ ਸੰਗਤ ਜੀ। ਸੋ ਵੀਡੀਓ ਨੂੰ ਸ਼ੇਅਰ ਕਰਿਓ ਜੀ, ਲਾਈਕ ਤੇ ਕਮੈਂਟ ਵੀ ਕਰਿਓ ਪਿਆਰਿਓ। ਪਹਿਲਾਂ ਤੇ ਫਤਿਹ ਬੁਲਾਓ, ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰਮੁਖ ਪਿਆਰਿਓ, ਭਿਆਨਕ ਜੇਕਰ ਜੰਗ ਲੱਗਦੀ ਹੈ ਤੇ ਹਾਦਸਾ ਗ੍ਰਸਤ ਜਿਹੜਾ ਹੈ ਪੂਰਾ ਪੰਜਾਬ ਹੋਏਗਾ ਤੇ ਆਪਣੇ ਲੋਕ ਹੋਣਗੇ, ਆਪਣੇ ਲੋਕਾਂ ਦਾ ਬਹੁਤ ਬੁਰਾ ਹਾਲ ਹੋਏਗਾ। ਬਹੁਤ ਜ਼ਿਆਦਾ ਜੱਦੋ ਜਹਿਦ ਤੋਂ ਬਾਅਦ ਜਿਹੜਾ ਹੈ ਸਾਡਾ ਕਿਤੇ ਨਾ ਕਿਤੇ ਕੁਝ ਸਵਰੇਗਾ ਨਹੀਂ, ਬਹੁਤ ਮੁਸ਼ਕਲ ਹੈ, ਬਹੁਤ ਮੁਸ਼ਕਲ ਹੋ ਜਾਣੀ ਹੈ, ਸਾਡਾ ਜਿਹੜਾ ਹੈ ਕੁਝ ਵੀ ਨਹੀਂ ਬਚਣਾ। ਗੁਰਮੁਖ ਪਿਆਰਿਓ, ਆਖਰਕਾਰ ਭਿਆਨਕ ਜੰਗ ਲੱਗਣ ਦੇ ਵਿੱਚ ਕੋਈ ਕਸਰ ਬਾਕੀ ਨਹੀਂ ਹੈ। ਜੰਗ ਜਿਹੜੀ ਹੈ ਕਿਸੇ ਵੇਲੇ ਵੀ ਹੋ ਸਕਦੀ ਹੈ। ਪਰ ਹੁਣ ਸੋਚੋ ਕਿ ਜਿਹੜੇ ਬਾਰਡਰ ਦੇ ਏਰੀਏ ਦੇ ਲੋਕ ਨੇ, ਜਿਹੜੇ ਅਟਾਰੀ ਬਾਰਡਰ ਜਾਂ ਵਾਹਗਾ ਬਾਰਡਰ ਦੇ ਨੇੜੇ ਘਰ ਨੇ, ਤਰਨਤਾਰਨ ਸਾਹਿਬ, ਫਿਰੋਜ਼ਪੁਰ ਤੇ ਬਠਿੰਡਾ ਇਲਾਕਾ ਤੇ ਹੋਰ ਜਿੰਨੇ ਵੀ ਜਿਹੜੇ ਨੇ ਜੰਮੂ ਕਸ਼ਮੀਰ ਦੇ ਲੋਕ ਜਾਂ ਅੰਮ੍ਰਿਤਸਰ ਦਾ ਸਾਰਾ ਏਰੀਆ, ਮਾਝਾ ਏਰੀਆ, ਤੇ ਉਹਨਾਂ ਲੋਕਾਂ ਦਾ ਕੀ ਹੋਏਗਾ? ਹੁਸ਼ਿਆਰਪੁਰ, ਗੁਰਦਾਸਪੁਰ, ਇਹ ਲੋਕ ਜਿਹੜੇ ਬਿਲਕੁਲ ਬਾਰਡਰ ਦੇ ਨੇੜੇ ਬੈਠੇ ਨੇ, ਇਹਨਾਂ ਲੋਕਾਂ ਦਾ ਕੀ ਹੋਏਗਾ? ਜੰਗ ਲੱਗੇਗੀ ਜੇਕਰ ਸਾਧ ਸੰਗਤ, ਇਹਨਾਂ ਲੋਕਾਂ ਤੇ ਕੀ ਪਤਾ ਕਿਹੜੇ ਵੇਲੇ ਕੋਈ ਰਾਕਟ ਆ ਜਾਏ, ਬੰਬ ਸੁੱਟ ਦੇ, ਕੀ ਕੁਝ ਵੀ ਹੋਏ ਤੇ ਪਿਆਰਿਓ ਸਾਨੂੰ ਕੁਝ ਵੀ ਨਹੀਂ ਪਤਾ। ਸਾਧ ਸੰਗਤ, ਕਿੰਨਾ ਜ਼ਿਆਦਾ ਜਿਹੜਾ ਨੁਕਸਾਨ ਹੋਏਗਾ। ਤੇ ਹੁਣ ਗੱਲ ਕਰੀਏ ਦਰਬਾਰ ਸਾਹਿਬ ਦੀ, ਜਿਹੜੇ ਕਹਿੰਦੇ ਆ ਜੀ ਦਰਬਾਰ ਸਾਹਿਬ ਨੂੰ ਸਭ ਤੋਂ ਵੱਧ ਨੁਕਸਾਨ ਹੋਊਗਾ, ਜਿਹੜੇ ਕਹਿੰਦੇ ਆ ਦਰਬਾਰ ਸਾਹਿਬ ਮੱਥਾ ਟੇਕਣ ਨਾ ਜਾਓ, ਜਿਹੜੇ ਕਹਿੰਦੇ ਆ ਜੀ ਦਰਬਾਰ ਸਾਹਿਬ ਨਹੀਂ ਜਾਣਾ ਚਾਹੀਦਾ, ਯਾਦ ਰੱਖਿਓ ਪਿਆਰਿਓ, ਉਹ ਪਰਮਾਤਮਾ ਦੀ ਨਿਗਾਹ ਵਿੱਚ ਕੋਈ ਪਾਕਿਸਤਾਨ ਨਹੀਂ, ਕੋਈ ਇੰਡੀਆ ਨਹੀਂ, ਉਹ ਪਰਮਾਤਮਾ ਦੀ ਨਿਗਾਹ ਵਿੱਚ ਇਹ ਧਰਤੀ ਹੈ, ਲੁਕਾਈ ਹੈ, ਜਿਹੜਾ ਪੈਦਾ ਕਰਨ ਵਾਲਾ ਹੈ ਤੇ ਸਾਧ ਸੰਗਤ ਉਹ ਰੱਖਿਆ ਕਰਨ ਵਾਲਾ ਵੀ ਹੈ। ਮਾਰਨ ਵਾਲੇ ਤੋਂ ਵੱਡਾ ਬਚਾਉਣ ਵਾਲਾ ਹੈ। ਹੋ ਸਕਦਾ ਘਰ ਦੇ ਵਿੱਚ ਸਾਡੇ ਜਿਹੋ ਜਿਹੇ ਮਰਜ਼ੀ ਹਾਲਾਤ ਕਿਉਂ ਨਾ ਬਣ ਜਾਣ, ਪਰ ਜੇ ਗੁਰੂ ਰਾਮਦਾਸ ਜੀ ਦੇ ਬੁੱਕਲ ਦੇ ਵਿੱਚ ਆ ਤੇ ਯਾਦ ਰੱਖਿਓ ਵੀ ਤੱਤੀ ਵਾ ਨਹੀਂ ਲੱਗ ਸਕਦੀ। ਪਿਆਰਿਓ, ਇਹ ਮੇਰੇ ਗੁਰੂ ਦਾ ਘਰ ਹੈ, ਇਹ ਗੁਰੂ ਨਾਨਕ ਦਾ ਦਰ ਹੈ ਤੇ ਦਰਬਾਰ ਸਾਹਿਬ ਗਏ ਹੋਇਆਂ ਦੀ ਫਿਕਰ ਨਾ ਕਰਿਓ। ਦਰਬਾਰ ਸਾਹਿਬ ਜਿਹੜੇ ਹਨ, ਦਰਬਾਰ ਸਾਹਿਬ ਨੂੰ ਢਾਉਣ ਦੇ ਲਈ ਜਿਹੜਾ ਅੱਜ ਤੋਂ ਜਿਹੜੀਆਂ ਚਾਲਾਂ ਨਹੀਂ ਚੱਲੀਆਂ ਜਾ ਰਹੀਆਂ, ਇਹ ਤੇ ਬਹੁਤ ਸਮੇਂ ਤੋਂ ਪਹਿਲਾਂ, ਅੱਜ ਤੋਂ 500 ਸਾਲ ਪਹਿਲਾਂ ਤੋਂ ਕੰਮ ਸ਼ੁਰੂ ਹੋ ਗਿਆ ਸੀ। ਜਿਨ੍ਹਾਂ ਨੇ ਮੱਥਿਆ ਉਹਨਾਂ ਨੇ ਵੀ ਨਹੀਂ ਕਰਕੇ ਵਿਖਾਇਆ। ਪਿਆਰਿਓ, ਜਿਹੜੇ ਢਾਉਣ ਦੇ ਲਈ ਆਏ ਉਹ ਵੀ ਨਹੀਂ ਢਾਹ ਸਕੇ। ਜਿਨ੍ਹਾਂ ਨੇ ਦਰਬਾਰ ਸਾਹਿਬ ਤੇ ਪਤਾ ਨਹੀਂ ਹੋਰ ਕੀ ਕੀ ਕੁਝ ਕਰਨ ਦੇ ਜਿਹੜੇ ਸੁਪਨੇ ਵੇਖੇ, ਉਹ ਵੀ ਨਹੀਂ ਕਰ ਸਕੇ। ਸੋ ਗੁਰਮੁਖ ਪਿਆਰਿਓ, ਇਹ ਗੱਲ ਯਾਦ ਰੱਖਿਓ ਵੀ ਉਹਨਾਂ ਲੋਕਾਂ ਦਾ ਜਿਹੜਾ ਹੈ ਕੁਝ ਨਹੀਂ ਬਣਿਆ, ਕੱਖ ਨਹੀਂ ਹੋਇਆ। ਪਰ ਅੱਜ ਜੇ ਆਪਾਂ ਕਹੀਏ ਵੀ ਦਰਬਾਰ ਸਾਹਿਬ ਦੇ ਉੱਤੇ ਜਿਹੜਾ ਹਮਲਾ ਹੋ ਜਾਏਗਾ ਜੀ, ਲੋਕ ਖਤਮ ਹੋ ਜਾਣਗੇ, ਲੋਕ ਮਾਰੇ ਜਾਣਗੇ, ਇੱਦਾਂ ਕੁਝ ਨਹੀਂ ਹੁੰਦਾ ਪਿਆਰਿਓ। ਇਹ ਸਾਰੀਆਂ ਜਿਹੜੀਆਂ ਝੂਠੀਆਂ ਅਫਵਾਹਾਂ ਨੇ, ਇੱਦਾਂ ਕੁਝ ਨਹੀਂ ਹੋਣ ਲੱਗਿਆ।
ਪਿਆਰਿਓ, ਭਵਿੱਖਬਾਣੀ ਸੰਤਾਂ ਮਹਾਂਪੁਰਸ਼ਾਂ ਨੇ ਕੀਤੀ ਹੈ ਵੀ ਦੋ ਦੇਸ਼ਾਂ ਦੀ ਜੰਗ ਹੋਏਗੀ, ਜੰਗ ਵਰਗੇ ਹਾਲਾਤ ਹੋਣਗੇ ਤੇ ਸਾਡੇ ਉੱਪਰ ਜਿਹੜਾ ਇੰਨਾ ਭਿਆਨਕ ਸਮਾਂ ਆਏਗਾ, ਸਾਨੂੰ ਜਿਹੜੀਆਂ ਬਣਦੀਆਂ ਸਹੂਲਤਾਂ ਨੇ, ਇਹ ਫੈਸਿਲਿਟੀਆਂ ਨੇ, ਇਹਨਾਂ ਤੋਂ ਬਿਨਾਂ ਰਹਿਣਾ ਪੈ ਸਕਦਾ। ਸਾਨੂੰ ਬਿਜਲੀ ਤੋਂ ਬਿਨਾਂ ਰਹਿਣਾ ਪੈ ਸਕਦਾ, ਸਾਨੂੰ ਸਾਫ਼ ਪੀਣ ਵਾਲੇ ਪਾਣੀ ਤੋਂ ਵਾਂਝਾ ਰਹਿਣਾ ਪੈ ਸਕਦਾ। ਇਹੋ ਜਿਹੇ ਹਾਲਾਤ ਜਿਹੜੇ ਨੇ ਬਣਨਗੇ ਪਿਆਰਿਓ, ਸਾਨੂੰ ਘਰਾਂ ਦੇ ਵਿੱਚ ਹੀ ਜਿਹੜਾ ਹਾਊਸ ਅਰੈਸਟ ਕਰ ਲਿਆ ਜਾਵੇਗਾ, ਕਿਉਂਕਿ ਜੇ ਬਾਹਰ ਜਾਵਾਂਗੇ ਤੇ ਪ੍ਰਸ਼ਾਸਨ ਤਕੜਾਈ ਕਰੇਗਾ ਤੇ ਅੰਦਰ ਰਵਾਂਗੇ ਤੇ ਸ਼ਾਇਦ ਅਸੀਂ ਭੁੱਖਮਰੀ ਦੇ ਨਾਲ ਤੇ ਹੋਰ ਕਈ ਚੀਜ਼ਾਂ ਦੇ ਨਾਲ ਜਿਹੜਾ ਅਸੀਂ ਤੜਫ ਤੜਫ ਕੇ ਮਰ ਜਾਈਏ। ਪਰ ਇਹ ਗੱਲ ਯਾਦ ਰੱਖਿਓ ਵੀ ਸਤਿਗੁਰ ਅੱਗੇ ਅਰਦਾਸ ਕਰਿਓ, ਹੇ ਪਾਤਸ਼ਾਹ ਜੀਓ ਕਿਰਪਾ ਕਰਿਓ, ਹੇ ਸਤਿਗੁਰੂ ਜੀਓ ਕਿਰਪਾ ਕਰਿਓ, ਜੰਗ ਲੱਗੇ ਹੀ ਨਾ। ਤੇ ਜੇ ਸਤਿਗੁਰੂ ਜੀ ਸਾਡਾ ਕੋਈ ਬਾਹਰ ਹੈ, ਕਿਤੇ ਵੀ ਹੈ, ਤੇ ਪਿਆਰਿਓ ਯਾਦ ਰੱਖਿਓ ਵੀ ਦਰਬਾਰ ਸਾਹਿਬ ਜਾਂ ਕਿਸੇ ਵੀ ਗੁਰੂ ਘਰ ਜਾ ਕੇ ਸ਼ਰਨ ਲੈ ਲਿਓ, ਧੰਨ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਦੀ ਉਹਦੀ ਰੱਖਿਆ ਕਰਨਗੇ। ਪਿਆਰਿਓ, ਕਦੇ ਵੀ ਗੁਰੂ ਦੇ ਦਰ ਤੇ ਗਿਆ ਹੋਇਆ ਇਨਸਾਨ ਕਦੇ ਵੀ ਕਿਸੇ ਦਾ ਜਿਹੜਾ ਹੈ ਮਾੜਾ ਨਹੀਂ ਹੋ ਸਕਦਾ। ਗੁਰੂ ਜਿਨ੍ਹਾਂ ਦਾ ਸਾਰਿਆਂ ਦਾ ਕਿਰਪਾ ਕਰਦਾ, ਸਤਿਗੁਰ ਸੱਚੇ ਪਾਤਸ਼ਾਹ ਜੀ ਸਭ ਤੇ ਕਿਰਪਾ ਕਰਨ ਹਾਰੇ ਨੇ। ਜਿਹੜਾ ਗੁਰੂ ਦੀ ਓਟ ਲੈ ਲੈਂਦਾ ਪਿਆਰਿਓ, ਉਹਨੂੰ ਤੱਤੀ ਵਾਹ ਨਹੀਂ ਲੱਗਦੀ। ਵਿੱਚ ਕਰਤਾ ਪੁਰਖ ਖਲੋਆ, ਵਾਲ ਨਾ ਵਿੰਗਾ ਹੋਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।